ਕਾਕਾ, ਸਟੇਜ ਖਾਲੀ ਕਰੋ, ਚਲੋ ਸਟੇਜ ਖਾਲੀ ਕਰੋ। ਪਤਾ ਹੀ ਨਹੀਂ ਲੱਗਦਾ ਕਿਹਨੇ ਕਿਹਨੂੰ ਦੇਖਣਾ ਯਾਰ, ਹੱਦ ਕਰਦੇ ਹੋ ਯਾਰ ਤੁਸੀਂ।
ਪਲੀਜ਼ ਪਲੀਜ਼ ਪਲੀਜ਼, ਸਟੇਜ ਤੋਂ ਖਾ- ਥੱਲੇ ਪਲੀਜ਼, ਜਿਨ੍ਹਾਂ ਦਾ ਕੋਈ ਕੰਮ ਨਹੀਂ ਹੈ ਥੱਲੇ ਥੱਲੇ ਪਲੀਜ਼।
ਚਲੋ ਚਲੋ, ਠੀਕ ਹੋ ਵੀਰੇ? ਥੋੜੇ ਥੋੜੇ ਇੱਧਰ ਨੂੰ ਹੋਵੋ ਵੀਰੇ, ਬਾਈ ਥੋੜੇ ਥੋੜੇ ਇੱਧਰ ਨੂੰ ਹੋਵੋ। ਭਾਨੇ ਉਧਰ ਨੂੰ ਕਰ ਸਾਰਿਆਂ ਨੂੰ। ਚਲੋ ਉਹ ਹੋ ਜਾਓ ਯਾਰ ਸਟੇਜ ਤੋਂ ਥੱਲੇ। ਠੀਕ ਆ ਬਾਈ, ਕੀ ਬਾਤ ਹੈ ਜਲੰਧਰ। ਮੇਰਾ ਫੋਨ ਦੇ ਇੱਧਰ ਵਾਲੇ ਵੀਰੇ ਪਿੱਛੇ ਸਾਰੇ, ਕੀ ਬਾਤ ਹੈ। ਸੋ thank you ਤੁਹਾਡਾ ਬਹੁਤ ਬਹੁਤ ਜਲੰਧਰ ਵਾਲਿਓ, ਇੱਥੇ ਪਹਿਲੀ ਵਾਰੀ ਆਇਆ ਇਕੱਠੇ। ਉੱਤੇ ਵਾਲੇ ਠੀਕ ਸਾਰੇ? ਪਹਿਲਾਂ ਇੱਕ ਵਾਰੀ ਰੌਲਾ ਜਲੰਧਰ ਦਾ ਹੋ ਜਵੇ ਕਰਾਂ ਪੂਰਾ ਚੱਕ ਕੇ। ਇਧਰ ਵਾਲੇ ਸਾਰੇ, ਓਹੋ ਸ਼ਿੰਦਾ ਸ਼ਿੰਦਾ, ਕੀ ਬਾਤ ਹੈ। ਸੋ thank you ਤੁਹਾਡਾ ਬਹੁਤ ਬਹੁਤ। ਓਹੇ ਓਹੇ ਇਧਰ ਉੱਤੇ ਵਾਲੇ ਵੀਰੇ, thank you. ਸੋ ਸਾਡੀ ਫਿਲਮ shinda shinda no papa ਆ। ਖੜ ਜਾ, ਪਹਿਲਾਂ ਸਾਹ ਤਾਂ ਲੈ ਲਾ ਪਤੰਦਰ, ਇੰਨੀ ਭੀੜ 'ਚ ਖੜਾ ਵਾ। ਠੀਕ ਹੈ, ਕੀ ਬਾਤ। ਸਨੈਪ ਪਾਤੀ ਤੇਰੀ, ਉਹ ਚਾੜਤੀ ਸਨੈਪ ਤੇਰੀ, ਉਹ ਪਾਤੀ ਤੇਰੀ ਸਨੈਪ, ਹੋਰ ਪਾ ਦੇਣਾ ਪਾਉਣਾ, ਖੜ ਜਾ। ਲਓ ਜੀ, ਅਗਲੀ ਗੱਲ, ਇਹਨਾਂ ਦੇ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ ਲਾ ਦਿਓ ਸਾਰੇ ਜਣੇ। ਇੱਧਰ ਸਾਡੇ ਪੰਮੇ ਪੰਮੇ ਲਈ ਵੀ ਲਾ ਦਿਓ। ਤੁਸੀਂ ਵਾਰਨਿੰਗ ਦੇਖੀ ਸੀ? ਦੇਖੀ ਆ? ਦੋ ਵਾਰੀ ਦੇਖੀ ਆ ਕਹਿੰਦਾ, ਕੀ ਬਾਤ ਹੈ। ਸੋ ਐਤਕੀ ਇਹਦਾ ਜਲਵਾ ਹੋਰ ਆ, ਪਿਛਲੀ ਵਾਰੀ ਮੇਰੇ ਨਾਲ ਲੜਦਾ ਸੀ, ਐਤਕੀ ਸਾਡੇ ਜਵਾਕਾਂ ਨਾਲ ਲੜੀ ਜਾਂਦਾ ਹੈ। ਲਓ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। दस मई को हमारी फिल्म आ रही है shinda shinda no papa। आप सब थिएटर में जाएंगे ना?
ਦਸ ਤਰੀਕ ਨੂੰ ਫਿਲਮ ਆ ਰਹੀ ਆ ਆਪਣੀ shinda shinda no papa, ਤੇ ਆਪਾਂ ਜਾ ਕੇ ਸਿਨੇਮਿਆਂ 'ਚ ਕਰਾਉਣਾ shinda shinda ਯੈਸ ਪਾਪਾ। ਠੀਕ ਹੈ? ਮੈਂ ਜਾ ਵੜਿਆ ਭਰਾਵਾ ਬੰਬੇ। ਪਤਾ ਕਿਉਂ ਗਿਆ ਸੀ? ਮੈਂ ਕਿਹਾ ਸੰਨੀ ਦਿਓਲ ਨੂੰ ਫਿਲਮ ਦਿਖਾਈਏ, ਭਲਾਂ ਦੀ ਕਿਹੜੀ? shinda shinda no papa।
ਅੱਛਾ, ਸਵੇਰੇ ਹੀ ਆਇਆ ਫੋਨ ਮੈਨੂੰ ਸੰਨੀ ਦਿਓਲ ਦਾ। ਪਤਾ ਕੀ ਕਹਿੰਦਾ? ਵੀਰੇ, ਪ੍ਰੀਮੀਅਰ ਕਦੋਂ ਹੈ shinda shinda no papa ਦਾ? ਤੁਸੀਂ ਸਾਰਿਆਂ ਨੇ ਦੇਖਣ ਜਾਣਾ, ਤੁਹਾਨੂੰ ਸਵਾਦ ਆਊਗਾ। shinda shinda no papa ਘੈਂਟ ਤਰੀਕੇ ਦੀ ਫਿਲਮ ਹੈ। ਜਾਣਾ ਨਾ ਤੁਸੀਂ? ਜਾਓਗੇ? ਇੱਕ ਇੱਕ ਕੂਕ ਮਾਰ ਕੇ ਦੱਸੋ। Thank you.
ਅੱਛਾ, ਹੁਣ ਆਏ ਆ ਵੀ ਥੋੜੇ ਥੋੜੇ ਪਿੱਛੇ ਹੋ ਜਾਓ। ਜਿੱਥੇ ਜਿੱਥੇ ਖੜੇ ਹੋ, ਭੰਗੜਾ ਜ਼ਰੂਰ ਪਾਉਣਾ ਹੱਥ ਉੱਪਰ ਕਰਕੇ। ਬੰਬੇ ਤੋਂ ਆਈ ਕੁੜੀ ਨੂੰ ਪਤਾ ਲੱਗਣਾ ਚਾਹੀਦਾ ਵੀ ਜਲੰਧਰ ਕੋਈ ਗੱਲਬਾਤ ਹੈ। ਪ੍ਰਿੰਸ ਨੇ ਸਪੈਸ਼ਲ।